ਆਹ ਟਰੈਕਟਰ ਆ ਜੀ।
ਅਸੀਂ ਘਰ ਤੈਨੂੰ ਯਾਦ ਕਰਾਂਗੇ ਸਾਰੀ ਜ਼ਿੰਦਗੀ।
ਨਹੀਂ ਯਾਰ, ਨਹੀਂ।
ਤੂੰ ਇੱਕ ਮਿੰਟ, ਤੂੰ ਇੱਕ ਮਿੰਟ, ਮੇਰੀ ਗੱਲ।
ਮੰਨੋ, ਮੰਨੋ।
ਅਸੀਂ ਤੈਨੂੰ ਯਾਦ ਹੀ ਕਰਾਂਗੇ।
ਨਹੀਂ ਯਾਰ, ਫਿਰ ਮੈਂ ਤੈਨੂੰ ਕਿਹਾ ਨਾ, ਚੱਲ ਬੱਤੀ ਉਹਨਾਂ ਨੇ ਮੂੰਹ ਆ, ਮੈਨੂੰ ਕਹਿੰਦਾ ਇੰਨੇ ਦਾ ਛੱਡੂਗਾ, ਮੈਂ ਤੈਨੂੰ 40।
ਵੀ ਤੂੰ ਟਰੈਕਟਰ ਦਿੱਤਾ।
ਮੁੰਡਾ ਸੰਧੂਆਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ 'ਚ ਆਪਾਂ ਚੱਲੇ ਆਂ ਫੁੱਫੜ ਹੋਣਾਂ ਨਾਲ ਟਰੈਕਟਰ ਵੇਖਣ। 855 ਇਹਨਾਂ ਟਰੈਕਟਰ ਅਰਜਨ ਸੀ ਪਹਿਲਾਂ, ਉਹ ਇਹਨਾਂ ਵੇਚਤਾ। ਹੁਣ ਸਵਰਾਜ ਟਰੈਕਟਰ ਆਪਾਂ ਵੇਖਣ ਚੱਲੇ ਆਂ। 10 ਮਾਡਲ ਆ ਤੇ ਅਸੀਂ ਚੱਲੇ ਆਂ, ਮੈਂ, ਅਰਸ਼, ਚਾਚਾ ਤੇ ਫੁੱਫੜ। ਤੇ ਹੁਣ ਤੁਰਨ ਲੱਗੇ ਆਂ, ਮਿਲਦੇ ਆਂ ਅੱਗੇ ਅੱਗੇ। ਤੁਰਨ ਲੱਗੇ ਆਂ, ਮਿਲਦੇ ਆਂ ਪਹੁੰਚ ਕੇ।
ਫਿਰ ਚਾਚੇ ਨੂੰ ਅੱਗੇ ਬਹਾ ਦੇ।
ਤਲਵੰਡੀ ਭਾਈ ਪਹੁੰਚ ਚੱਲੇ ਸੀ। ਅਰਸ਼ ਨੇ ਡਰਾਈਵਰ ਨੇ। ਬੁੱਕਣ ਵਾਲੇ ਪਹੁੰਚ ਗਏ। ਮੂਸ। ਆਹ ਖੜਾ ਹੈ।
ਇਹ ਵੀ ਹੁਣੇ ਆਏ ਆ। ਇਹ ਆਈ ਆ।
ਸਤਿ ਸ਼੍ਰੀ ਅਕਾਲ ਜੀ। ਆਹ ਟਰੈਕਟਰ ਆ ਜੀ। ਇਹ ਬੰਦੇ ਹੋਰ ਆਏ ਹੋਏ ਵੇਖਣ। ਆਹ ਟਰੈਕਟਰ ਆ ਜੀ।
ਸਮਝੇ? ਤੇ ਮੈਂ ਝੂਠ ਨਹੀਂ ਬੋਲਣਾ, ਇੱਕ ਵੀ ਗੁਰੂਆਂ ਦਾ ਕੇ ਕਹਿੰਦੇ ਤਿੰਨ ਬੱਤੀ ਉਹਨਾਂ ਨੇ ਕਹਿਣਾ ਮੁੰਡਿਆਂ ਨੇ, ਤੇ ਮੈਂ ਕਿਹਾ ਵੀ ਮੈਂ ਦੇਣਾ ਨਹੀਂ, ਮੈਂ ਤਿੰਨ ਚਾਲੀ ਦਾ ਦੇਣਾ।
ਠੀਕ ਹੈ ਜੀ।
ਹੁਣ ਬੰਦੇ ਨੂੰ ਝੂਠ ਹੈ ਨਹੀਂ ਕਿਸੇ ਹਿਸਾਬ ਤੁਸੀਂ ਇੰਨੀ ਵਾਟ ਆਏ, ਮੈਂ ਤੁਹਾਡਾ ਮਾਂ ਕਰਨਾ।
ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਵੀ ਮੈਂ ਤੁਸੀਂ ਕਹਿਣਾ।
ਆਹ ਟਰੈਕਟਰ ਵੇਖ ਲਓ, ਪਿੱਛੋਂ ਲਿੰਕਾਂ ਲੂੰਕਾਂ ਤੋਂ ਸਰਕਾਰੀ ਪਲੇਟਾਂ ਲੱਗੀਆਂ, 10 ਮਾਡਲ ਆ। ਆਵਾਜ਼ ਬਹੁਤ ਵਧੀਆ, BKT ਦੇ ਟਾਇਰ ਚਾਰੇ।
ਅਗਲੇ ਟਾਇਰ 6 16 ਦੇ।
ਜਿਹੜੇ ਨਾ ਉਹੀ ਹੈ।
ਜਿਹੜੇ ਇਹਨਾਂ ਨਾਲ ਆਉਂਦਾ ਨਾ, ਇਹ ਉਹੀ ਆ, ਹੋਰ ਕੋਈ।
ਚਾਹ ਪੀਂਦੇ ਨਾਲ ਨਾਲ ਆਪਾਂ ਕਿ ਲੈਨੇ ਟਰਾਈ ਇਹਦੀ, ਫਿਰ ਦੇਖਦੇ ਹਾਂ ਕੀ ਬਣਦਾ ਤੇ ਕੀ ਨਹੀਂ। ਆਏ ਵੇਖੋ, ਰੇਸ ਮਾਰੀ ਫੁੱਫੜ, ਰੇਸ। ਚਾਚਾ ਜੀ ਵੀ ਆ ਗਏ ਨੇ। ਆਵਾਜ਼ ਵੀ ਤਾਂ ਬਹੁਤ ਸ਼ਾਨਦਾਰ ਆ। ਟਰਾਈ ਲੱਗੇ ਲੈਣ। ਆ ਤੇਰ।
ਪਾਵਰ ਨਾ ਵੇਖੀ ਜਾਏਗੀ, ਪਹਿਲਾਂ ਲੈ ਕੇ ਤੇ ਚੱਲੀਏ।
ਬਹੁਤ ਪਸੰਦ ਹੈ ਟਰੈਕਟਰ ਮੁੰਡੇ ਦੇ।
ਟਰੈਕਟਰ ਭਾਜੀ ਏਦਾਂ ਆ ਵੀ ਵੇਖਾਂਗੇ ਅਜੇ, ਰੇਟ ਦਾ ਹੀ ਭਾਅ ਹੀ ਆ।
ਹਾਂ।
ਕਹਿ ਨਹੀਂ ਸਕਦੇ ਟਰੈਕਟਰ ਸੋਹਣਾ, ਬਾਕੀ ਰੇਟ ਹੀ ਪਸੰਦ ਆਉਣਾ ਜੀ।
ਗੱਲ ਤੁਹਾਡੀ ਸਹੀ।
ਆਪਾਂ ਵੀ ਜਾ ਕੇ ਜੇ ਦੋ ਪੈਸੇ ਕੱਢਣੇ ਹੋਏ ਤੇ।
ਇੰਨੀਆਂ ਸਿਆਣੀਆਂ ਗੱਲਾਂ ਵੀਰ ਜੀ ਬਹੁਤ ਕਿੱਥੋਂ ਲੈ ਗਏ।
ਅਗਲਾ ਇਦਾਂ ਨਾ ਕਰਾਂਗਾ।
ਹਾਂ, ਬੰਪਰ ਨਾ ਲਾਈਂ ਮੇਰਾ ਵੀਰ, ਇਹ ਹੀ ਰੱਖੀਂ।
ਓ ਜਾ ਭਰਾ।
ਬੰਪਰ ਨਾ ਲਾਈਂ ਚੰਗਾ, ਐਵੇਂ ਹੀ ਰੱਖੀਂ।
ਇਹ ਗੱਡੀ ਨੂੰ ਲਾ ਦੇਣਾ ਆਪਾਂ ਭਾਈ।
ਇਹ ਬੰਪਰ ਤੂੰ ਨਹੀਂ, ਆਪਾਂ ਲਾਉਣਾ ਹੀ ਨਹੀਂ, ਟਰੈਕਟਰ ਤੋਂ ਹੀ ਨਹੀਂ ਲਾਉਣਾ, ਗੱਡੀ ਨੂੰ ਪਲੇਟ ਵਾਲਾ ਲਵਾ ਦਾਂਗੇ। ਉਹ ਤੇਰਾ ਬਰੈਕ ਬਹੁਤ ਆ। ਹਾਂ, ਸਾਰਾ ਕੁਛ। ਹਾਂਜੀ, ਕੀ ਰਿਵਿਊ ਨੇ?
ਟਰੈਕਟਰ ਕਿਵੇਂ ਲੱਗਾ ਭਾਈ ਆਪਾਂ ਨੂੰ ਚਲਾਉਣ ਦੇ ਵਿੱਚ, ਕੋਈ ਕਮੀ ਪੇਸ਼ੀ ਹੋਵੇ ਤਾਂ?
ਕਮੀ ਪੇਸ਼ੀ ਕੋਈ ਨਹੀਂ ਦਿਖਦੀ ਹਲੇ ਤਾਂ।
ਕੋਈ ਨਹੀਂ ਦਿਖਦੀ।
ਨਿੱਕੀਆਂ ਨਿੱਕੀਆਂ ਹੈਗੀਆਂ ਨੇ।
ਹੈਗੀਆਂ?
ਛੋਟੀਆਂ ਛੋਟੀਆਂ ਹੈਗੀਆਂ ਵੀ ਨੇ।
ਇੱਕ ਤਾਂ ਆਹ ਹੈ।
ਮੇਵਾ ਸਿੰਘ ਜੀ ਕਾਪੀ ਨਾਲ ਨੰਬਰ ਮਿਲਾਉਂਦੇ ਹੋਏ। ਅਰਸ਼ ਨੇ ਵੀ ਟਰਾਈ ਲੈ ਲਈ ਆ ਜੀ। ਅਰਸ਼ ਨੀ ਮੂੰਹ ਹੀ ਨਹੀਂ ਅੱਜ ਐ ਨੂੰ ਕਰਨ ਡਿਆ। ਡਰਦੇ ਬੜਾ ਤੇ ਵਲੌਗ ਤੋਂ। ਇੱਧਰ ਦੇਖਿਆ ਜੇ ਹੁਣ ਟਰਾਈ। ਇਹ ਆ ਵਾ।
ਤੇ ਇਹਦੇ ਕੋਲ ਵੀ 855 ਹਾਂ ਉਹਨੇ ਵਾਹਿਆ। ਇਹ ਪੱਕਾ ਸੀਲ ਬੰਦ ਹੈਗਾ। ਕੋਈ ਇਹਨੂੰ ਚਾਬੀ ਨਹੀਂ ਲੱਗੀ, ਕੋਈ ਇਹਦੇ ਵਿੱਚ ਚਾਬੀ ਲੱਗੀ ਐ। ਅਸੀਂ ਵੀ
ਨਹੀਂ, ਕਲੱਚ ਤਾਂ ਖੁੱਲ੍ਹਿਆ ਇਹਦਾ। ਬਾਕੀ ਹਾਂ, ਮਗਰਲਾ ਹਿੱਸਾ ਤੇ ਇੰਜਣ ਉਂਜਣ ਚਲੋ।
ਡੱਬੀ ਰੇਸ ਵਾਲੀ ਵੀ ਨਹੀਂ ਅਜੇ ਪਟੀਚੀ। ਪਟੀਚੀ ਇਹ, ਪਰ ਉੱਤੋਂ ਜਗੜਬੰਦ ਮਾਰ ਕੇ ਲਾਈ ਹੋਈ ਐ ਵੇ। ਜਗੜਬੰਦ ਜਿਹਾ ਲਾਇਆ।
ਹੁਣ ਇਹਨਾਂ ਨੇ, ਮੈਂ ਨਹੀਂ ਜਾਣਦਾ ਮੋਬਾਈਲ ਬਾਰੇ ਕੁਛ ਵੀ। ਮੇਰੇ ਕੋਲ ਮੋਬਾਈਲ ਹੈਗਾ ਬਹੁਤ ਵੱਡਾ। ਮੈਂ ਹੁਣ ਇਹਨਾਂ ਉਹਨਾਂ ਰੱਖਿਆ ਨਾ ਪਰਦਾ ਰੱਖਿਆ, ਬੰਦੇ ਖੜ੍ਹੇ ਉੱਤੇ। ਮੈਂ ਹੁਣ ਦੱਸਤੀ ਗੱਲ ਹੈ ਨਾ ਵੀ ਨੈੱਟ ਤੇ ਜਦੋਂ ਪਾਈ ਚੀਜ਼ ਹਰੇਕ ਨੇ ਆ ਜਾਣਾ, ਹਰੇਕ ਦਾ ਫੋਨ ਆ ਜਾਣਾ। ਉਹਨਾਂ ਕੋਲ ਇਹਨੂੰ ਕਹਿਣਾ ਹੱਥ ਦੇ ਤੂੰ ਨਾ ਆਈ। ਕਹਿੰਦੀ ਇੱਥੇ ਘੱਲਾਂ ਤੋਂ ਆਏ ਆ। ਆਹ ਘੱਲ ਨਾਲ ਹੀ ਆ, ਘੱਲਾਂ ਵਿੱਚ ਵੀ ਆਏ ਆ, ਇੱਥੋਂ ਆਏ ਆ।
ਆਹੋ, ਨਹੀਂ।
ਕਹਿੰਦੇ ਉਹ ਖੜ੍ਹੇ ਆ। ਉਹਨਾਂ ਨੇ ਮੈਨੂੰ ਆਹ ਮੁੰਡੇ, ਤੁਸੀਂ ਤਾਂ ਪੜ੍ਹੇ ਲਿਖੇ ਪੁੱਤ, ਸਾਨੂੰ ਨਹੀਂ ਪਤਾ ਲੱਗਦਾ। ਉਹਨਾਂ ਦਾ ਫੋਨ ਫੜ ਕੇ ਵੇਖ ਲਓ, ਉਹਨਾਂ ਨੇ ਤੁਹਾਡੀ ਬੱਤੀ ਮੈਨੂੰ ਵਿਖਾਇਆ। ਵੀ ਉਹਨਾਂ ਦਾ ਫੋਨ ਫੜ ਲੈਣਾ, ਮੈਂ ਹੀ ਫੜ ਲੈਣਾ, ਤੁਸੀਂ ਵੇਖ ਲਓ ਉਹਨਾਂ ਦਾ ਲਾਇਆ। ਉਹ ਮੁੰਡੇ ਨੂੰ ਲਾਇਆ ਨਾ, ਮੈਨੂੰ ਤਾਂ ਨਹੀਂ ਲਾਇਆ, ਮੇਰੇ ਫੋਨ ਤੇ ਕੋਈ ਹੀ ਨਹੀਂ। ਮੇਰਾ ਤਾਂ ਕੱਲਾ ਨੰਬਰ ਹੀ ਦਿੱਤਾ ਗੱਲ ਕਰਨ ਵਾਸਤੇ, ਵੀ ਆਪਦੀ ਗੱਲ ਕਰਨੀ।
ਮੈਂ ਹੁਣ
ਤੁਹਾਨੂੰ ਕਿੰਨਾ ਰੇਟ ਦੱਸਿਆ ਸੀ?
345।
345।
345।
ਮੈਂ ਵੀ ਜਿੰਨੇ ਤੁਸੀਂ, ਮੈਂ ਹੁਣ ਵੱਧ ਤੋਂ ਵੱਧ ਫੋਨ ਆ ਕੇ ਛੱਡੂ। ਠੀਕ ਹੈ, ਇਹ ਜਾਂਦਾ ਹੈ।
ਉਹ ਤਾਂ ਵਿਕ ਹੀ ਜਾਣਾ ਜੀ,
ਉਹ ਤਾਂ ਜਿਹੜੀ ਸ਼ੈ ਵਿਕਣ ਵਾਲੀ, ਉਹ ਤਾਂ ਵਿਕ ਹੀ ਜਾਣੀ ਆ, ਅੱਜ ਨਹੀਂ ਤੇ ਕੱਲ੍ਹ ਨੂੰ।
5-7 ਹਜ਼ਾਰ ਇੱਧਰ ਉੱਧਰ ਕਰਕੇ ਉਹ ਤਾਂ ਵਿਕ ਹੀ ਜਾਣੀ।
ਮੈਂ ਵੱਡੇ ਭਾਈ ਤੁਹਾਨੂੰ ਇਹੀ ਮਾਣ ਤਾਣ ਹੋਣਾ ਆਉਂਦਾ ਵੀ ਤੁਸੀਂ ਇੰਨੀ ਵਾਟੋਂ ਆਏ ਆ, ਮੇਰੇ ਕਹਿਣ ਤੇ ਤੁਸੀਂ ਆਏ ਆ, ਹਨਾ? ਜੇ ਮੈਂ ਤੁਹਾਨੂੰ ਕਹਿੰਦਾ ਮੇਰੇ ਗਾਂਹ ਆਉਣ ਵਾਲੇ ਤੁਸੀਂ ਨਹੀਂ ਆਉਂਦੇ ਸੀ। ਮੇਰੇ ਕਹਿਣ ਤੇ ਉਦੋਂ ਇਹਨਾਂ ਨੇ ਹਾਂ ਨਹੀਂ ਕੀਤੀ।
ਸਾਰਾ ਕੁਛ ਲੈਂਦਾ, ਮੁੱਕਦੀ ਗੱਲ ਲੈਂਦਾ। ਸਟੱਫ ਤੇ ਗੱਲ ਮੁੱਕਦੀ।
ਆਹ ਗੱਲ ਬਾਤ ਹੈ।
ਰਾਇ ਕਰ ਲਈਏ ਮਾੜੀ।
ਤੁਸੀਂ ਚੈੱਕ ਕਰ ਲਓ, ਬਾਹਰੋਂ ਜਿਵੇਂ ਕਰ ਲਓ।
ਜਗਦੀਆਂ ਨੇ, ਜਗਦੀਆਂ ਨੇ, ਜਗਦੀਆਂ ਨੇ, ਬਸ ਕਰ। ਤੜਕੇ ਲਾਈਟਾਂ ਜਗਾ ਕੇ ਕਿੱਧਰ ਜਾਣਾ ਈ?
ਸੁਹਾਗਾ ਫੇਰਨ ਜਾਣਾ।
ਹਾਂ, ਸੁਹਾਗਾ ਫੇਰਨ ਜਾਣਾ ਤੜਕੇ ਲਾਈਟਾਂ ਜਗਾ ਕੇ। ਹਾਂਜੀ।
ਕੋਈ ਪਤਾ ਨਹੀਂ ਲੱਗਦਾ।
ਉਹ ਬੰਦੇ ਇੱਕ ਹੋਰ ਆਉਂਦੇ ਪਏ ਨੇ ਕਾਰ।
ਟਰੈਕਟਰ ਦਾ ਮੂੰਹ ਮੱਥੇ।
HR ਆ।
ਨਹੀਂ, ਪੰਜਾਬ ਚ ਨਾਂ ਤਾਂ ਹੋਇਆ।
ਹਾਂ, ਨਾਂ ਤਾਂ ਬਾਈ ਦਾ ਨਾਂ ਦਾ ਲੈਣਾ ਹੈ ਤੇ ਕਰੋ ਥੋੜ੍ਹਾ ਜਿਹਾ ਮਾਣ। ਪੈਸੇ ਆਪਾਂ ਨਗਦ ਹੀ ਦੇਣੇ, ਉਧਾਰ ਨਹੀਂ ਕਰਨਾ।
ਭਾਈ, ਮੈਂ ਤੈਨੂੰ ਰਿਕੁਐਸਟ ਕੀਤੀ ਆ, ਮੈਂ ਤੈਨੂੰ ਰਿਕੁਐਸਟ ਕੀਤੀ, ਉਹਨਾਂ ਨੇ ਮੇਰਾ ਉਰੇ ਖੜੇ ਆ। ਉਹ ਫੋਨ ਉਹਨਾਂ ਦਾ ਫੜਨਾ, ਤਿੰਨ ਬੱਤੀ ਉਹ ਕਹੀ ਜਾਂਦੇ ਆ ਹਜੇ, ਉਹਨਾਂ ਨੇ ਵਿਖਾਤਾ। ਤੇ ਉਹਨਾਂ ਨੇ, ਮੈਂ ਹੁਣ
ਹੁਣ ਅਗਲੇ ਦੇ ਦਿਲ ਦਾ ਆਪਾਂ ਨੂੰ ਪਤਾ ਨਹੀਂਗਾ, ਨਾ ਆਪਾਂ ਉਹਨਾਂ ਨੂੰ ਪੁੱਛਿਆ ਹੀ ਵੀ ਉਹਨਾਂ ਨੇ ਤੈਨੂੰ ਕੀ ਲਾਇਆ, ਕੀ ਨਹੀਂ ਲਾਇਆ।
ਤਿੰਨ ਬੱਤੀ ਦਾ ਮੂੰਹ ਹੀ ਕਹਿਣਾ ਉਹਨਾਂ ਨੇ। ਮੈਨੂੰ ਉਹਨੇ ਮਾਰ ਕਰ ਦੇਣਾ ਉਹ, ਮੈਂ ਐਵੇਂ ਮੈਂ 40 ਤੋਂ ਘੱਟ ਨਹੀਂ ਛੱਡਣਾ। ਮੈਂ ਉਹਨੂੰ ਆਹੀ, ਉਹ ਨਹੀਂ ਖੜੇ ਆ, ਉਹਨੇ ਖੜੇ ਆ। ਮੈਂ ਉਹਨਾਂ ਨੇ ਜਾਣਾ ਹੁੰਦਾ ਉਹਨੇ।
ਉਹ ਫਿਰ ਅਗਲਾ ਵੇਂਹਦਾ ਹੀ ਵੀ ਅਗਲਾ ਕੀ ਕਰਦੇ ਨੇ।
ਹੈਲੋ, ਹੈਲੋ, ਹੈਲੋ। ਹਾਂਜੀ, ਹੁਣ ਆਵਾਜ਼ ਨਹੀਂ ਆਉਂਦੀ।
ਅਸੀਂ ਘਰ ਤੈਨੂੰ ਯਾਦ ਕਰਾਂਗੇ ਸਾਰੀ ਜ਼ਿੰਦਗੀ।
ਨਹੀਂ ਯਾਰ, ਨਹੀਂ।
ਤੂੰ ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ।
ਮੰਨੋ, ਮੰਨੋ।
ਅਸੀਂ ਤੈਨੂੰ ਯਾਦ ਹੀ ਕਰਾਂਗੇ।
ਨਹੀਂ ਯਾਰ, ਫਿਰ ਮੈਂ ਤੈਨੂੰ ਕਿਹਾ ਨਾ, ਤਿੰਨ ਬੱਤੀ ਉਹਨਾਂ ਨੇ ਮੂੰਹ ਆ, ਮੈਨੂੰ ਕਹਿੰਦਾ ਇੰਨੇ ਦਾ ਛੱਡੇਗਾ, ਮੈਂ ਤੈਨੂੰ 40।
ਵੀ ਤੂੰ ਟਰੈਕਟਰ ਦਿੱਤਾ।
ਮੈਂ ਜਮਾਂ ਘੱਟ ਨਹੀਂ ਕਰਨਾ, ਮੈਂ ਇਹ ਲੱਗ ਨਹੀਂ।
ਤੇ ਸਾਡਾ ਕਿੰਨਾ?
ਨਹੀਂ, ਠੀਕ ਹੈ।
ਨਹੀਂ, ਸਾਡਾ ਕੋਈ ਦੱਸੋ।
ਮੈਂ ਤਾਂ ਬਾਈ ਹੁਣ ਪਹਿਲੇ ਪੰਜ ਕਹਿ ਤਾ ਯਾਰ।
ਆਪਾਂ ਵੇਲਾ ਇੰਨੇ ਬੰਦੇ ਆ, ਤੇਰਾ
ਨਹੀਂ ਯਾਰ, ਮੈਂ ਹੁਣ ਪੰਜ ਕਹਿ ਤਾ, ਪਹਿਲੇ ਮੈਂ ਹੱਥ ਬੰਨ੍ਹ ਕੇ ਕਹਿ ਤਾ ਬਾਈ, ਮੈਂ ਯਾਰ ਉਹ ਮੈਂ ਹੁਣ
ਕੋਈ ਨਹੀਂ ਹੁੰਦਾ।
ਉਹ ਨਹੀਂ ਅੰਕਲ, ਨਹੀਂ।
ਜਿਹੜਾ ਬੰਦਾ ਪਾਸੋਂ ਕੋਈ ਆਵੇ, ਦਲਾਲੀ ਬੰਦੇ ਨੂੰ, ਮੰਨ ਲਾ ਸਾਨੂੰ, ਅਸੀਂ ਦਲਾਲ ਦੇ ਹੱਥ ਚੜ੍ਹ ਗਏ, 5000 ਸਾਨੂੰ ਦਲਾਲੀ ਪੈ ਗਈ, ਪੰਜ ਤੈਨੂੰ ਪੈ ਗਈ, ਗੱਲ ਉੱਥੇ ਆ ਗਈ। ਇਹ ਸਿੱਧਾ ਸੌਦਾ ਆਪਣਾ।
ਭਾਈ, ਮੈਂ 35 ਆ, ਮੈਂ
ਮੇਰੀ ਗੱਲ ਸੁਣੋ।
ਨਹੀਂ ਛੱਡ ਸਕਦਾ ਕੁਛ ਵੀ ਯਾਰ, ਮੈਂ ਨਹੀਂ ਯਾਰ ਭਾਈ, ਮੈਂ ਹੱਥ ਬੰਨ੍ਹ ਕੇ ਮੈਂ ਹੁਣ ਨਾ 1000 2000 ਉਹ ਯਾਰ ਖਰਚਾ ਵੀ ਦੇ ਦੂੰ ਹੁਣ।
ਇੱਧਰ ਵਾਹਿਗੁਰੂ ਜੀ, ਇੱਕ ਮਿੰਟ, ਜੇ ਹੁਣ 3000 ਤੁਹਾਨੂੰ ਦਲਾਲੀ ਨਹੀਂ, 3000।
ਨਹੀਂ ਯਾਰ, ਨਹੀਂ, ਮੈਂ 1000 2000
ਨਹੀਂ, ਖਰਚਾ ਤਾਂ ਤੇਰੇ ਤੋਂ
ਕੋਈ ਦਲਾਲ, ਅਸੀਂ ਤੁਹਾਨੂੰ ਉਹ ਗੱਲ ਕਰਨੇ, ਜੇ ਕੋਈ ਦਲਾਲ ਆਉਂਦਾ, 3000 ਉਹਨੇ ਲੈਣਾ ਸੀ।
ਮੈਨੂੰ ਉਹਨੇ ਨਾ 30,000 ਦੇ ਦੇਣਾ।
ਸੌਦੇ ਭਾਜੀ।
3,37,000 ਮੈਨੂੰ ਦੇ ਦੇਣਾ ਉਹਨੇ।
3000 ਦਲਾਲ ਨੇ ਵੀ ਲੈਣਾ ਸੀ, ਆਪਣੇ ਦਲਾਲੀ ਵੀ ਨਹੀਂ ਜਾਣੀ।
ਉਹਨੂੰ ਵੀ ਨਹੀਂ ਲੈਣੀ। ਮੈਂ ਕਿਹਾ ਕਿਸੇ ਨੂੰ ਦਲਾਲੀ ਨਹੀਂ।
ਆ ਫੜ ਯਾਰ, 3.30 ਲੈ ਲਈ।
ਨਹੀਂ ਯਾਰ,
ਬਸ, ਓ ਬਸ।
ਮੰਨ ਜਾ।
ਬਸ।
ਬਸ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ ਤਿੰਨ, ਬਸ ਹੋ ਗਿਆ।
ਨਹੀਂ ਮੋੜਦਾ। ਤੁਸੀਂ ਆਪੇ ਕਿਹਾ ਕਿ ਤੁਹਾਡਾ
ਤੁਸੀਂ ਆਉਣਾ ਵੀ ਟਰੈਕਟਰ ਤੁਹਾਨੂੰ ਦੇ ਕੇ ਤੋਰਨਾ।
ਨਹੀਂ, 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 ਨਹੀਂ।
ਮਰਜ਼ੀ ਤੇਰੀ, ਹੁਣ ਮਰਜ਼ੀ ਵੇਖ ਲੈ।
ਉਹ ਨਹੀਂ ਯਾਰ।
ਹੁਣ 2000 ਨਾਲ ਕੀ ਹੋਣਾ?
2000 ਪਿੱਛੇ ਮੋੜਨਾ।
ਗੱਲ ਹੁਣ ਮੇਰੀ ਇੱਕ ਹੋਰ ਵੀ, ਮੈਂ ਉਹ ਬਾਈ ਨੂੰ ਪਹਿਲਾਂ ਆਇਆ ਸੀ, ਮੈਂ 3.45 ਉਹ ਤੁਸੀਂ 40 ਦਾ ਕਹਿ ਦੇਣਾ। ਮੈਂ
ਸਾਨੂੰ ਖਰਚਾ ਪੈ ਜਾਣਾ ਉੱਤੇ ਬੜਾ, ਇੱਧਰ ਕਿੱਥੇ।
ਨਾ, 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 ਬਸ, ਤੇ ਤੁਸੀਂ ਕਹਿਣਾ 40 ਦਾ ਮੈਨੂੰ, ਵੀ 40 ਦਾ ਲੈ ਲਿਆ।
ਮੇਰੀ ਗੱਲ ਸੁਣ ਲੈ ਇੱਕ ਮਿੰਟ, ਬੋਲੀਂ ਨਾ ਮੇਰਾ ਬਾਈ, ਮਰਜ਼ੀ ਤੇਰੀ ਰੱਖ ਲਈਂ, ਮਰਜ਼ੀ
ਨਹੀਂ ਤਾਂ ਅਸੀਂ ਚਲੇ ਜਾਣਾ, ਹੁਣ ਇਹ ਤੋਂ ਵੱਧ ਨਹੀਂ ਦੇਣਾ।
ਤੂੰ ਮਾਲਕ।
ਹਾਂ, ਹਾਂ, ਹਾਂ।
ਜਾ।
ਮੈਂ 40 ਦੇ ਉਹਨਾਂ ਨੂੰ।
ਉਹ ਕੋਈ ਗੱਲ ਨਹੀਂ।
ਐਡਿਟ।
ਚਲ ਆ ਜਾ।
ਚਲੋ ਜੀ, ਟਰੈਕਟਰ ਆਪਾਂ ਲੈ ਲਿਆ, ਵਧਾਈਆਂ ਹੋਣ ਅਰਸ਼।
ਮੇਰੀ ਗੱਲ ਸੁਣ, ਪੈਸਿਆਂ ਦਾ ਕੀ
ਲੈਣਾ ਹੋਇਆ, ਲਿਆਉਣਾ ਨਾ, ਤੁਸੀਂ ਦੋ ਬੰਦੇ ਆਪਦੇ ਆਧਾਰ ਕਾਰਡ ਲੈ ਆਇਓ। ਤੂੰ ਆਧਾਰ ਕਾਰਡ ਮੰਗਦੇ ਆ।
ਆਧਾਰ ਕਾਰਡ ਤਾਂ ਲਿਆਵਾਂਗੇ।
ਤੇ ਨਾਲੇ ਮੈਨੂੰ ਫੋਟੋ ਕਾਪੀਆਂ ਵੀ ਚਾਹੀਦੀਆਂ ਉਹਨਾਂ ਦੀਆਂ।
ਠੀਕ।
ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ, ਅਗਲਾ ਕਹਿੰਦਾ ਇਹਨੂੰ ਵੇਚਿਆ ਸੀ, ਤੂੰ ਗਾਂਹ ਵੇਚ ਦੇਵੇਂ।
ਨਹੀਂ, ਨਹੀਂ, ਉਹ ਆਧਾਰ ਕਾਰਡ ਦੀ ਤੁਹਾਨੂੰ ਫੋਟੋ ਕਾਪੀ ਦੇ ਕੇ
ਹਾਂ ਜੀ।
ਉਹ ਤਾਂ ਤੁਹਾਨੂੰ ਸੇਲ ਪਰਚੇਜ ਦੇ ਦੋ ਬੰਨੇ ਨੇ।
ਹਾਂ, ਦੋ ਬੰਨੇ ਨੇ।
ਦੋ ਬੰਨੇ ਸੇਲ ਪਰਚੇਜ ਦੇ, ਹਾਂ, ਇੱਕ ਥਾਂ ਬਸ।
ਇੱਕ ਨੂੰ ਵਾਲਾ। ਚਲੋ, ਉਹ ਨਹੀਂ, ਆਪਾਂ ਕੱਲ੍ਹ ਨੂੰ ਕਰ ਲਾਂਗੇ। ਠੀਕ। ਇਹ ਮੈਂ ਖੜਿਆ ਲੈਣਾ ਉਹਦਾ।
ਹਾਂ।
ਤੇ ਹੁਣ ਮੈਨੂੰ ਮੋੜਨਾ ਔਖਾ ਵੀ ਮੈਂ ਮੇਰਾ ਮੈਂ ਹਾਂ।
ਬਸ ਠੀਕ। ਠੀਕ ਹੈ ਜੀ, ਕੋਈ ਨਹੀਂ, ਕੋਈ ਨਹੀਂ।
ਤੁਸੀਂ
ਠੀਕ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਬਾਈ।
ਠੀਕ ਹੈ, ਠੀਕ ਹੈ। ਧੰਨਵਾਦ ਵੀ ਤੁਹਾਨੂੰ ਹੁਣ, ਹੈਂ। ਮੈਂ ਹੁਣੇ ਆਇਆ ਵਾ।
ਮੁੜ ਮੁੜ ਵੇਂਹਦਾ ਮੁੰਡਾ।
ਅਸੀਂ ਤਾਂ ਬਾਹਰ ਦੀ ਬਾਹਰ ਹੀ ਤੁਰ ਜਾਣਾ ਬਜ਼ੁਰਗਾ।
ਟਰੈਕਟਰ ਆਪਾਂ ਲੈ ਲਿਆ ਮਹਾਰਾਜ ਦੀ ਕਿਰਪਾ ਨਾਲ। ਹੁਣ ਆਪਾਂ ਚੱਲੇ, ਸੋਮਵਾਰ ਆਵਾਂਗੇ ਤੇ ਫੇਰ ਆਪਾਂ ਟਰੈਕਟਰ ਲੈ ਜਾਵਾਂਗੇ। ਬਹੁਤ ਬਹੁਤ ਮੁਬਾਰਕਾਂ ਬਾਈ।
ਭਰਾਵਾ, ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਜੀ।
ਮੁਬਾਰਕਾਂ ਬਾਈ ਤੁਹਾਨੂੰ ਵੀ, ਮੈਂ ਟਰੈਕਟਰ ਹੈਗਾ ਕਿ ਜਾਇਆ ਮੈਂ।
ਟਰੈਕਟਰ ਸੋਹਣਾ ਵੇ, ਦੂਰੋਂ ਖਲੋਤਾ।
ਅਰਸ਼ ਨੇ।
3 ਲੱਖ
ਰੁਪਈਆ, ਲੱਖ ਰੁਪਈਆ ਘਰੋਂ ਪਾਇਆ।
ਕੋਈ ਗੱਲ ਨਹੀਂ, ਲੱਖ ਰੁਪਈਆ ਪਾਇਆ ਤੇ ਦੇ ਕੇ ਵੀ ਜਾਊ।
ਹਾਂਜੀ।
ਫਰ ਫਰ ਕਰੇਗਾ।
ਹਾਂ।
ਮੈਂ ਤਾਂ ਹੁਣੇ ਖਿੱਚੀ ਜਾਂਦੇ, ਕਿਉਂ ਮਾਰ?
ਹਾਂ, ਸਹੀ ਗੱਲ ਅਰਸ਼ ਦੀ ਵੀ। ਭੀੜੇ ਹੁੰਦੇ ਜਾਵਾਂਗੇ। ਟਰੈਕਟਰ ਲੈ ਕੇ ਆ ਗਿਆ ਸੀ ਆਪਣੀ ਛੱਡਣ ਘਰ, ਤੇ ਹੁਣ ਸੋਮਵਾਰ ਚੱਲਾਂਗੇ ਟਰੈਕਟਰ ਲੈਣ। ਤੇ ਹੁਣ ਤੁਹਾਨੂੰ ਵਿਖਾਉਣੇ ਆਪਾਂ ਮਸ਼ੀਨ ਦੀ ਪੂਛ ਤੇ ਲਾਤਾ ਸੀ ਕੱਪੜਾ। ਚੰਗਾ ਏ। ਮਸ਼ੀਨ ਦੀ ਪੂਛ ਨੂੰ ਆਪਾਂ ਲਾਤਾ ਸੀ ਕੱਪੜਾ। ਆਹ ਦੇ ਉਹ ਫਿਰ ਮਸ਼ੀਨ ਦੀ ਪੂਛ ਨੂੰ ਆਪਾਂ ਲਾਤਾ ਸੀ ਕੱਪੜਾ। ਤੇ ਉਧਰ ਹਨੇਰਾ ਹੋ ਗਿਆ, ਵਲੌਗ ਸ਼ੂਟ ਨਹੀਂ ਕੀਤਾ ਗਿਆ। ਤੇ ਦੋ ਦਿਨਾਂ ਨੂੰ ਫੋਰਮੈਨ ਨੇ ਆਉਣਾ, ਫਿਰ ਇਹ ਖੋਲ੍ਹਦੇ, ਰਿਪੇਅਰ ਕਰਾਂਗੇ, ਉਹਦਾ ਵੀ ਵਲੌਗ ਬਣਾਵਾਂਗੇ। ਇੱਕ ਵਾਰੀ ਪਰਸੋਂ ਟਰੈਕਟਰ ਵਾਲਾ ਵਲੌਗ ਬਣਾਵਾਂਗੇ। ਤੇ ਅੱਜ ਦੇ ਵਲੌਗ 'ਚ ਇੰਨਾ ਹੀ, ਮਿਲਦੇ ਆਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਧੰਨਵਾਦ।